ਪੰਜਾਬ ਦੇ ਵਿੱਚ ਹੀਟ ਵੇਵ ਦਾ ਅਸਰ ਜਿਹੜਾ ਹੈ ਲਗਾਤਾਰ ਹੀ ਦੇਖਣ ਨੂੰ ਮਿਲ ਰਿਹਾ। ਇਸ ਦੇ ਨਾਲ ਹੀ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਤਾਪਮਾਨ ਵੀ ਜਿਹੜਾ ਹੈ ਲਗਾਤਾਰ ਹੀ ਕਾਫੀ ਜ਼ਿਆਦਾ ਵੱਧਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਮਗਰੋਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਵੀ ਜਿਹੜੀਆਂ ਤਮਾਮ ਗੱਲਾਂ ਨੇ, ਉਹਨਾਂ ਦਾ ਧਿਆਨ ਰੱਖਣ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਅਪੀਲ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਹੀਟ ਵੇਵ ਦਾ ਅਸਰ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਬਿਆਲੀ ਤੋਂ ਚੁਤਾਲੀ ਡਿਗਰੀ ਦੇ ਵਿਚਕਾਰ ਟੈਂਪਰੇਚਰ ਜਿਹੜਾ ਦਰਜ ਕੀਤਾ ਗਿਆ। ਮੌਸਮ ਵਿਭਾਗ ਨੇ ਇਹਨਾਂ ਤਮਾਮ ਗੱਲਾਂ ਨੂੰ ਦੇਖਦੇ ਹੋਏ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ ਤੇ ਜੇਕਰ ਗੱਲ ਕੀਤੀ ਜਾਏ, ਕੱਲ ਯਾਨੀ ਕਿ ਸ਼ਨੀਵਾਰ ਤੋਂ ਚੇਤਾਵਨੀ ਜਿਹੜੀ ਹੈ ਔਰੇਂਜ ਦੇ ਵਿੱਚ ਬਦਲ ਦਿੱਤੀ ਜਾਏਗੀ। ਹੀਟ ਵੇਵ ਟੈਂਪਰੇਚਰ ਜਿਹੜਾ ਹੈ ਹੋਰ ਹੀਟ ਵੇਵ ਦੇ ਨਾਲ ਟੈਂਪਰੇਚਰ ਜਿਹੜਾ ਹੋਰ ਵੀ ਕਾਫੀ ਜ਼ਿਆਦਾ ਵੱਧਦਾ ਹੋਇਆ ਦੇਖਿਆ ਜਾਏਗਾ। ਗੱਲ ਕੀਤੀ ਜਾਏ ਅੰਕੜਿਆਂ ਦੀ ਤਾਂ ਅੰਕੜੇ ਦੇ ਮੁਤਾਬਕ ਬਠਿੰਡਾ ਦੇ ਵਿੱਚ ਚੁਤਾਲੀ ਡਿਗਰੀ, ਇਸ ਦੇ ਨਾਲ ਹੀ ਅੰਮ੍ਰਿਤਸਰ ਤੇ ਲੁਧਿਆਣਾ ਦੇ ਵਿੱਚ ਬਿਆਲੀ ਦਸ਼ਮਲਵ ਪੰਜ ਡਿਗਰੀ ਤਾਪਮਾਨ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਗੱਲ ਕੀਤੀ ਜਾਏ ਤਾਂ ਕੱਲ ਤੋਂ ਇਹ ਤਾਪਮਾਨ ਜਿਹੜਾ ਹੈ ਪੰਤਾਲੀ ਡਿਗਰੀ ਨੂੰ ਪਾਰ ਕਰ ਜਾਏਗਾ ਤੇ ਕਈ ਸਕੂਲਾਂ ਦੇ ਵਿੱਚ ਛੁੱਟੀ ਵੀ ਜਿਹੜੀ ਹੈ ਦਿੱਤੀ ਜਾਣੀ ਹੈ। ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਸਰਕਾਰੀ ਪ੍ਰਾਈਵੇਟ ਸਰਕਾਰੀ ਸਕੂਲਾਂ, ਪ੍ਰਾਈਵੇਟ ਸਕੂਲਾਂ, ਇਸ ਦੇ ਨਾਲ ਹੀ ਜਿਹੜੇ ਕਾਲਜ ਵੀ ਨੇ ਉਹਨਾਂ ਨੂੰ ਵੀ ਬੰਦ ਰੱਖਿਆ ਜਾਏਗਾ। ਇੱਕ ਜੂਨ ਦੀ ਜੇਕਰ ਗੱਲ ਕੀਤੀ ਜਾਏ ਤਾਂ ਇੱਕ ਜੂਨ ਨੂੰ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ ਤੇ ਹੋਰ ਵੀ ਸੂਬੇ ਜਿਹੜੇ ਨੇ ਉੱਥੇ ਵੀ ਚੋਣਾਂ ਕਰਵਾਈਆਂ ਜਾਣਗੀਆਂ, ਜਿਸ ਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਇੰਤਜ਼ਾਮ ਜਿਹੜੇ ਨੇ ਵਧਾਏ ਜਾ ਰਹੇ ਨੇ। ਵੋਟਰਾਂ ਨੂੰ ਸੁਵਿਧਾਵਾਂ ਜਿਹੜੀਆਂ ਨੇ ਦਿੱਤੀਆਂ ਜਾਣਗੀਆਂ ਤਾਂ ਜੋ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ। ਟੈਂਟ, ਪੰਖੇ, ਸਿਟਿੰਗ ਦਾ ਅਰੇਂਜਮੈਂਟ, ਇਸ ਦੇ ਨਾਲ ਹੀ ਪਾਣੀ ਵੀ ਜਿਹੜਾ ਉਹ ਵੀ ਵੋਟ ਦੇਣ ਆਉਣ ਵਾਲੇ ਲੋਕਾਂ ਨੂੰ ਦਿੱਤਾ ਜਾਏਗਾ। ਗੱਲ ਕੀਤੀ ਜਾਏ ਤਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਇਸ ਦੇ ਨਾਲ ਹੀ ਮੋਹਾਲੀ ਦੇ ਵਿੱਚ ਅੱਜ ਤਾਪਮਾਨ ਜਿਹੜਾ ਹੈ ਤਰਤਾਲੀ ਡਿਗਰੀ ਨੂੰ ਪਾਰ ਕਰੇਗਾ ਤੇ ਪਟਿਆਲਾ ਦੇ ਵਿੱਚ ਇਹ ਤਾਪਮਾਨ ਜਿਹੜਾ ਚੁਤਾਲੀ ਡਿਗਰੀ ਨੂੰ ਪਾਰ ਕਰਦਾ ਹੋਇਆ ਦੇਖਿਆ ਜਾਏਗਾ। ਤਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੀਟ ਵੇਵ ਦਾ ਅਸਰ ਦੇਖਣ ਨੂੰ ਮਿਲ ਰਿਹਾ ਤੇ ਹੁਣ ਇਹ ਹੀਟ ਵੇਵ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਤਾਂ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਜ਼ਰੂਰ ਹੀ ਗਰਮੀ ਦੇ ਮੌਸਮ ਦੇ ਵਿੱਚ ਆਪਣਾ ਧਿਆਨ ਰੱਖਿਆ ਜਾਏ। ਜੇਕਰ ਬਹੁਤ ਹੀ ਜ਼ਰੂਰੀ ਕੋਈ ਕੰਮ ਹੋਏ ਤਾਂ ਹੀ ਆਪਣੇ ਘਰੋਂ ਬਾਹਰ ਨਿਕਲੋ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਗਰਮੀਆਂ ਦੇ ਵਿੱਚ ਵੀ ਗਰਮੀ ਜ਼ਿਆਦਾ ਵਧਣ ਦੇ ਨਾਲ ਕਈ ਲੋਕਾਂ ਦੀ ਮੌਤ ਤੱਕ ਹੋ ਜਾਂਦੀ ਹੈ। ਦਿੱਲੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਦਿੱਲੀ ਦੇ ਵਿੱਚ ਵੀ ਇੱਕ ਪਰਿਵਾਰ ਦੇ ਅੱਠ ਜੀਆਂ ਦੀ ਗਰਮੀ ਦੇ ਨਾਲ ਮੌਤ ਹੋ ਗਈ। ਤਾਂ ਜ਼ਰੂਰ ਹੀ ਇਸ ਮੌਸਮ ਦੇ ਵਿੱਚ ਆਪਣੇ ਆਪ ਨੂੰ ਹਾਈਡਰੇਟਡ ਰੱਖ ਕੇ, ਇਸ ਦੇ ਨਾਲ ਹੀ ਹੋਰ ਵੀ ਤਮਾਮ ਅਜਿਹੀਆਂ ਚੀਜ਼ਾਂ ਖਾ ਕੇ ਜਿਸ ਦੇ ਨਾਲ ਤੁਹਾਨੂੰ ਠੰਡਕ ਪਹੁੰਚ ਸਕੇ, ਤਾਂ ਇਹਨਾਂ ਤਮਾਮ ਗੱਲਾਂ ਦਾ ਜ਼ਰੂਰ ਹੀ ਧਿਆਨ ਰੱਖਿਆ ਜਾਏ ਤਾਂ ਜੋ ਗਰਮੀ ਦੇ ਮੌਸਮ ਵਿੱਚ ਆਪਣਾ, ਇਸ ਦੇ ਨਾਲ ਹੀ ਆਪਣੇ ਪਰਿਵਾਰਾਂ ਦਾ ਬਚਾਅ ਕੀਤਾ ਜਾ ਸਕੇ।